ਰਾਂਝੇ ਨੇ ਅਰੇਬੀਆ ਚਾਲ ਦੇ ਵਿੱਚ ਬਾਜੀ ਮਾਰਤੀ ਆ। ਬਹੁਤ ਧੰਨਵਾਦ। ਜਿੱਥੇ ਆ ਗਈ ਬਾਈ। ਲਓ ਬਾਈ ਜੀ, ਇਹ ਬਾਈ ਜੀ ਰਮਨ ਪੱਖੋਵਾਲ, ਇਹ ਪੱਖੋਵਾਲੀਆ ਮੁੰਡਾ ਕੈਲਗਰੀ ਕੈਨੇਡਾ ਦਾ ਸ਼ਹਿਰ ਆ, ਉਹਦੀ ਘੋੜੀ ਚੈਂਪੀਅਨ ਘੋੜੀ ਆ। ਤੇ ਦੇਖਦੇ ਆ, ਹਾਂ ਰਮਨੇ ਵਾਲੀ ਆ, ਰਮਨੇ ਵਾਲੀ ਆ। ਸੋ ਗੁਰੂ ਮਹਾਰਾਜ ਦੀ ਕਿਰਪਾ, ਦਹਿਲੀਜ਼ ਨਗਰ ਦੇ ਵਿੱਚ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ, ਤਾਰਾ ਸਵਾਰ ਆ, ਚੈਂਪੀਅਨ ਸਵਾਰ ਆ ਡਡਹੇੜੀ ਵਾਲਾ। ਤੇ ਦੇਖਦੇ ਆ ਕਿੱਥੇ ਗੱਲ ਜੋੜਦਾ। ਅੱਪ 23 ਸੈਕਿੰਡ 50 ਪੁਆਇੰਟ ਆ, 23 50। ਛੱਡੋ ਛੱਡੋ ਛੱਡੋ, ਆ ਗਈ ਬਾਈ। ਇਹ ਬਾਈ ਜੀ ਮਲਕੀਤ ਸਿੰਘ ਜੀ ਸਰਪੰਚ ਧੂਰਕੋਟ, ਮੰਗੀ ਮੁਸ਼ਕਾਬਾਦ, ਅਰਸ਼ੀ ਕੁਹਾੜੇ ਦਾ ਹੀਰਾ ਆਉਂਦਾ ਹੀਰਾ। ਇਹ ਬਾਈ ਜੀ ਚੈਂਪੀਅਨ ਬਣਿਆ ਸੀ, 5 ਸਕੂਟਰ ਸੀ, 60 65 ਘੋੜੇ। ਤੇ ਦੇਖਦੇ ਅੱਜ ਹੀਰਾ ਕੀ ਰੰਗ ਦਿਖਾਉਂਦਾ। ਹਜੇ ਪੀਟੀ ਊਸ਼ਾ ਨੇ ਸਮਾਂ ਲਾਇਆ ਹੋਇਆ। ਅੱਪ 23 ਸੈਕਿੰਡ 41 ਪੁਆਇੰਟ ਆ, 23 41। ਬਸ ਰਹਿਣ ਦੇ ਬਸ। ਆ ਗਈ ਬਾਈ, ਬਾਦਸ਼ਾਹੀ ਆ ਭਾਈ। ਲਓ ਬਾਈ ਜੀ ਬਲਰਾਜ ਸਿੰਘ ਜੀ ਬਿੱਲੂ ਭੈਣੀ ਰੋੜਾ, ਜਗਪ੍ਰੀਤ ਸਿੰਘ ਜੀ ਭੈਣੀ ਰੋੜਾ, ਸੁਰਿੰਦਰ ਸਿੰਘ ਸਰਪੰਚ ਭੈਣੀ ਰੋੜਾ। ਬਾਦਸ਼ਾਹ ਆਉਂਦਾ ਬਾਈ ਜੀ ਬਾਦਸ਼ਾਹ। ਦੇਖਦੇ ਆ ਆਪਣੀ ਬਾਦਸ਼ਾਹੀ ਕਾਇਮ ਰੱਖਦਾ ਆਪਣੀ ਭੈਣ ਦੇ ਨਾਲ ਪੀਟੀ ਊਸ਼ਾ ਨਾਲ ਟੱਕਰ ਆ। 22.75 ਦਾ ਲਾਇਆ ਹੋਇਆ ਸਮਾਂ। ਦੇਖਦੇ ਆ ਗੱਲ ਕਿੱਥੇ ਜੋੜਦਾ। ਅੱਪ 23 ਸੈਕਿੰਡ 25 ਪੁਆਇੰਟ ਆ ਬਾਈ ਜੀ, 23 25। ਤੇ ਉਧਰੋਂ ਮਿਰਜ਼ਾ ਤਿਆਰ ਆ ਗਈ ਬਾਈ। ਲਓ ਬਾਈ ਜੀ ਮਿਰਜ਼ਾ ਆਉਂਦਾ ਝੱਜ ਦਬੁਰਜੀ ਵਾਲੇ ਦਾ, ਭਵਨ ਦਬੁਰਜੀ, ਤੇ ਨਾਲ ਹੀ ਬਾਈ ਜੀ ਸਾਡਾ ਵੀਰ ਤੇਜ ਰੁੜਕੀ ਵਾਲੇ ਦਾ ਮਿਰਜ਼ਾ, ਭਵਨ ਦਬੁਰਜੀ ਦਾ ਬੱਬਲ ਦਬੁਰਜੀ, ਢਿੱਡੂ ਬਿਲਾਸਪੁਰ। ਦੇਖਦੇ ਆ ਸਮਾਂ ਕਿੱਥੇ ਲੱਗਦਾ। ਸਮਾਂ ਲੱਗਿਆ ਪੀਟੀ ਊਸ਼ਾ ਦਾ 22.75 ਤੇ ਟੱਕਰ ਵੱਡੀ ਆ। ਰਾਂਝੇ ਨੇ ਜਿੱਤਿਆ ਹੋਇਆ ਮੇਲਾ। ਤੇ ਦੇਖਦੇ ਆ ਅੱਪ 23 ਸੈਕਿੰਡ 09 ਪੁਆਇੰਟ ਆ ਬਾਈ ਜੀ ਸਮਾਂ। ਸੋ ਸਾਰੇ ਨਗਰ ਦਾ, ਨਗਰ ਪੰਚਾਇਤ ਦਾ। ਛੱਡੋ ਬਾਈ ਜੀ, ਅਗਲਾ ਛੱਡ ਦੋ। ਆ ਗਈ ਬਾਈ। ਲਓ ਬਾਈ ਜੀ, ਕਿਤੇ ਗੱਲਾਂ ਕਾਰਤੂਸ ਦੀਆਂ ਹੋਈਆਂ ਨੇ ਤੇ ਕਾਰਤੂਸ ਦੇ ਭਾਈ ਕਰਮੇ ਦੀਆਂ ਚੱਲ ਰਹੀਆਂ। ਜੁਝਾਰ ਕਕਰਾਲੇ ਦਾ ਕਰਮਾ ਆਉਂਦਾ ਕਰਮਾ, ਜੱਗੀ ਕਕਰਾਲਾ, ਕੁਲਵੀਰ ਕਕਰਾਲਾ, ਘੁੰਮਣ ਟਰਾਂਸਪੋਰਟ ਕਕਰਾਲਾ, ਟੋਰਾਂਟੋ ਐਡਮਿੰਟਨ ਵਾਲਿਆਂ ਦਾ ਕਰਮਾ। ਅੱਪ 22 ਸੈਕਿੰਡ 97 ਪੁਆਇੰਟ ਆ ਬਾਈ ਜੀ ਸਮਾਂ, 22 97। ਇਹ ਗੱਲਾਂ ਬਾਈ ਜੀ ਦਹਿਲੀਜ਼ ਦੀ ਧਰਤੀ ਤੇ ਜੁੜਿਆ। ਗਈ ਬਾਈ।
ਇਹ ਬਾਈ ਜੀ ਸਰਦਾਰ ਬਲਰਾਜ ਸਿੰਘ ਜੀ ਬਿੱਲੂ ਭੈਣੀ ਰੋੜਾ, ਜਗਪ੍ਰੀਤ ਭੈਣੀ ਰੋੜਾ, ਸੁਰਿੰਦਰ ਸਿੰਘ ਸਰਪੰਚ ਭੈਣੀ ਰੋੜਾ। ਇਹ ਬਾਈ ਜੀ ਕਾਲਾ ਜੋਧਾ, ਰੂਪਾ ਜੋਧਾ। ਇਹ ਬਾਈ ਜੀ ਏਕਮ ਹੋਣੀ, ਗੁਰਮੀਤ ਹੋਣੀ। ਇਹ ਪੀਟੀ ਊਸ਼ਾ ਆਉਂਦੀ ਆ, ਪੀਟੀ ਊਸ਼ਾ, ਜਗਪ੍ਰੀਤ ਭੈਣੀ ਰੋੜਾ, ਬਲਰਾਜ ਸਿੰਘ ਜੀ ਬਿੱਲੂ ਭੈਣੀ ਰੋੜਾ। ਅਪ 22 ਸੈਕਿੰਡ 75 ਪੁਆਇੰਟ ਆ ਬਾਈ ਜੀ ਸਮਾਂ, 22:75। ਇਹ ਪੀਟੀ ਊਸ਼ਾ ਸੀ ਬਾਦਸ਼ਾਹ ਦੀ ਸਕੀ ਭੈਣ ਆ। ਆ ਗਈ ਬਾਈ, ਲਓ ਬਾਈ ਜੀ ਬਾਹੂਬਲੀ ਆਉਂਦਾ ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਾਲੇ ਕਾਂਟੇ ਦਾ ਪੁੱਤ ਆ। ਤੇ ਦੇਖਦੇ ਆ ਅੱਜ ਟੱਕਰ ਪੀਟੀ ਊਸ਼ਾ ਦੇ ਨਾਲ ਆ, ਟੱਕਰ ਪੀਟੀ ਊਸ਼ਾ। 22:75 ਦਾ ਲੱਗਿਆ ਹੋਇਆ ਸਮਾਂ ਤੇ ਕਿਵੇਂ ਟੱਕਰ ਦਿੰਦਾ ਦੇਖਦੇ ਆ, ਗੱਲ ਕਿੱਥੇ ਜੁੜਦੀ ਆ। ਅਪ ਲਓ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ 0001, ਵਿੱਚ ਪਜਾਰੋ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ ਬਾਈ ਜੀ 22 ਸੈਕਿੰਡ 32 ਪੁਆਇੰਟ ਦਾ ਲੱਗ ਗਿਆ ਬਾਈ ਜੀ ਸਮਾਂ, 22:32। ਇਹ ਆ ਵੀਰੋ ਤੁਹਾਨੂੰ।